ਮੈਂ ਪੰਜ ਸੱਸਿਆਂ ਤੇ ਆਪਣੇ ਮੈਂ ਵਿਜ਼ਨ ਲੈ ਕੇ ਚੱਲਣਾ ਪੰਜ ਸੱਸਿਆਂ ਤੇ। ਪਹਿਲਾ ਸੱਸਾ ਆ ਸਫਾਈ, ਦੂਜਾ ਸੱਸਾ ਸਚਾਈ, ਤੀਜਾ ਸੱਸਾ ਹੈ ਸਿਹਤ।
ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਦਿਨ ਰਹਿ ਗਏ ਆ 6-7 ਵੋਟਾਂ ਦੇ ਵਿੱਚ ਤੇ 15 ਤਰੀਕ ਆਉਣ ਵਾਲੀ ਆ, ਤੇ ਤੁਸੀਂ ਵੱਖ-ਵੱਖ ਕੈਂਡੀਡੇਟਾਂ ਦੇ ਮੇਰੇ ਚੈਨਲ ਦੇ ਉੱਤੇ ਆਪਣੇ ਵਿਚਾਰ ਸੁਣੇ ਆ। ਸੋ ਅੱਜ ਤੁਹਾਨੂੰ ਅਸੀਂ ਲੈ ਕੇ ਆਏ ਆ ਸਰਦਾਰ ਲਖਵੀਰ ਸਿੰਘ ਜੀ, ਉਹ ਵੀ ਸਰਪੰਚੀ ਦੀ ਇਲੈਕਸ਼ਨ ਲੜ ਰਹੇ ਆ ਤੇ ਉਹਨਾਂ ਦੇ ਨਾਲ ਗੱਲਬਾਤ ਕਰਦੇ ਆ। ਆਜੋ ਤੁਹਾਡੇ ਨਾਲ ਕਰਾਈਏ ਗੱਲਬਾਤ। ਤੇ ਤੁਸੀਂ ਜਿਹੜਾ ਵੋਟ ਦਾ ਆਪਣੀ ਦਾ ਅਧਿਕਾਰ ਆ, ਮੈਂ ਅੱਗੇ ਵੀ ਕਹਿਣਾ ਹੁੰਨਾ ਵੀ ਸੋਚ ਸਮਝ ਕੇ ਵਧੀਆ ਕੈਂਡੀਡੇਟ ਜਿਹੜਾ ਆਪਣੇ ਪਿੰਡ ਦਾ ਵਿਕਾਸ ਕਰ ਸਕੇ, ਉਸ ਕੈਂਡੀਡੇਟ ਨੂੰ ਵੋਟ ਪਾਓ। ਸਾਡਾ ਫਰਜ਼ ਬਣਦਾ ਆ ਵੀ ਸਾਰੇ ਕੈਂਡੀਡੇਟਾਂ ਦੇ ਜਿਹੜੇ ਵਿਚਾਰ ਆ ਉਹ ਤੁਹਾਡੇ ਸਾਹਮਣੇ ਲੈ ਕੇ ਆਈਏ। ਸੋ ਆਜੋ ਉਹਨਾਂ ਨਾਲ ਗੱਲਬਾਤ ਕਰਦੇ ਆ ਜੀ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਮੈਂ Monty Mann ਟੈਲੀਵਿਜ਼ਨ ਦਾ ਧੰਨਵਾਦ ਕਰਦਾ ਹਾਂ ਜੋ ਆਪਣੇ ਕੀਮਤੀ ਸਮਾਂ ਕੱਢ ਕੇ ਸਾਡੀ ਇੰਟਰਵਿਊ ਕਰਨ ਆਏ ਆ। ਮੈਂ ਬਹੁਤ ਬਹੁਤ ਧੰਨਵਾਦ।
ਅੰਕਲ, ਪਹਿਲਾਂ ਸਭ ਤੋਂ ਦੱਸੋ ਵੀ ਮਾਹੌਲ ਕਿੱਦਾਂ ਦਾ ਇਸ ਵੇਲੇ ਪਿੰਡਾਂ 'ਚ?
ਪਿੰਡਾਂ ਦਾ ਮਾਹੌਲ ਜਿਹੜਾ ਹੈਗਾ ਆ, ਧੱਕੇਸ਼ਾਹੀ ਦਾ ਹਰੇਕ ਜਗ੍ਹਾ ਹੋ ਰਹੀ, ਜਿੱਦਾਂ ਸਰਕਾਰਾਂ ਕਰਦੀਆਂ ਹੁੰਦੀਆਂ। ਜੋ ਉੱਥੇ ਆਪਣਾ ਇਲੈਕਸ਼ਨ ਨਿਸ਼ਾਨ ਲੈਣ ਗਏ ਆ, ਉੱਥੇ ਵੀ ਟਰੈਕਟਰ ਨਿਸ਼ਾਨ ਪਹਿਲਾਂ ਦਿੱਤਾ ਗਿਆ। ਜੋ ਪੰਜਾਬ 'ਚ ਵੀ ਖਬਰ ਆ ਰਹੀ ਹੈ, ਸੁਣ ਕੇ ਟੈਲੀਵਿਜ਼ਨ 'ਚ ਬੜਾ ਹੀ ਲੱਗਦਾ ਕਿ ਇਲੈਕਸ਼ਨ ਆ ਕਿ ਮਤਲਬ ਕਿ ਲੋਕਾਂ ਦੀ ਲੜਾਈਆਂ ਦਾ ਘਰ ਬਣ ਗਏ ਆ। ਪਰ ਚਾਹੀਦਾ ਸ਼ਾਂਤੀਪੂਰਵਕ ਇਲੈਕਸ਼ਨ ਹੋਣ ਤਾਂ ਕਿ ਲੋਕੀ ਆਪਣੀ ਸ਼ਾਂਤੀਪੂਰਵਕ ਵੋਟ ਪਾ ਸਕਣ, ਵਧੀਆ ਉਮੀਦਵਾਰ ਦਾ ਚੋਣ ਕਰ ਸਕਣ।
ਹਾਂ ਦੋਸਤੋ, ਜਦੋਂ ਮਤਲਬ ਵੋਟਾਂ ਵਿੱਚ ਹੋ ਜਾਂਦਾ, ਧਿਰਾਂ ਬਣ ਜਾਂਦੀਆਂ ਨਾ, ਪਰ ਤੁਸੀਂ ਇੱਕ ਗੱਲ ਸੋਚਿਆ ਕਰੋ ਵੀ ਅਸੀਂ ਪਿੰਡ ਵਿੱਚ ਆਪਣੇ ਭਾਈਚਾਰਾ ਜਿਹੜਾ ਬਣਾ ਕੇ ਰੱਖਣਾ ਆ ਤਾਂ ਕਿ ਜਿਹੜੇ ਕਲੇਸ਼ ਨਾ ਹੋਣ, ਕਿਉਂਕਿ ਬਹੁਤ ਖਬਰਾਂ ਸੁਣਨ ਨੂੰ ਮਿਲਦੀਆਂ ਤੇ ਕੱਲ ਪਰਸੋਂ ਇੱਕ ਆਪਾਂ ਟੀਵੀ ਵਿੱਚ ਸੁਣ ਵੀ ਰਹੇ ਹਾਂ ਵੀ ਇੱਕ ਸਰਬਸੰਮਤੀ ਨਾਲ ਚੁਣਿਆ ਹੋਇਆ ਨੌਜਵਾਨ sarpanch ਜਿਹਨੂੰ ਰਾਸਤੇ ਵਿੱਚ ਵਧਾਈਆਂ ਦੇਣ ਦੇ ਨਾਂ ਦੇ ਉੱਤੇ ਗੋਲੀਆਂ ਮਾਰ ਦਿੱਤੀਆਂ ਗਈਆਂ। ਮਤਲਬ ਕਿੱਦਾਂ ਦੇ ਹਾਲਾਤ ਆਪਾਂ ਪੰਜਾਬ ਦੇ ਬਣਾਉਣ ਡਏ ਆ, ਪੰਜਾਬੀ ਹੀ ਪੰਜਾਬੀਆਂ ਨੂੰ ਖਤਮ ਕਰ ਰਹੇ ਆ। ਸੋ ਆਪਣੀਆਂ ਜਿਹੜੀਆਂ ਨਿੱਜੀ ਰੰਜਿਸ਼ਾਂ ਉਹਨਾਂ ਨੂੰ ਵੀ ਦੂਰ ਰੱਖਿਆ ਕਰੋ। ਤੇ ਅੰਕਲ, ਤੁਹਾਡਾ ਮੇਨ ਟੀਚਾ ਕੀ ਆ ਪਿੰਡ ਲਈ, ਤੁਸੀਂ ਕੀ ਕਰਨਾ ਕੀ ਚਾਹੁੰਦੇ ਹੋ?
ਮੇਰਾ ਮੇਨ ਟੀਚਾ ਹੈ ਕਿ ਪਿੰਡ ਦੇ ਵਿੱਚ ਅੱਜ ਤੋਂ 15 ਸਾਲ ਪਹਿਲਾਂ 50 ਬੈੱਡ ਹਸਪਤਾਲ ਮਨਜ਼ੂਰ ਹੋਇਆ ਸੀ। ਉਹਨੂੰ ਦੁਬਾਰਾ ਲਿਆ ਕੇ ਉਹ ਹਸਪਤਾਲ ਨੂੰ ਆਪਣੇ ਆਉਣ ਵਾਲੇ ਇਲਾਕੇ ਦੇ ਵਿੱਚ ਦੇਣਾ ਚਾਹੁੰਦਾ ਕਿ ਤਾਂ ਕਿ ਜੋ ਇਲਾਕੇ ਦੇ ਵਿੱਚ ਸਿਹਤ ਸਹੂਲਤਾਂ। ਮੈਂ ਪੰਜ ਸੱਸਿਆਂ ਤੇ ਆਪਣੇ ਮੈਂ ਵਿਜ਼ਨ ਲੈ ਕੇ ਚੱਲਣਾ ਪੰਜ ਸੱਸਿਆਂ ਤੇ। ਪਹਿਲਾ ਸੱਸਾ ਆ ਸਫਾਈ, ਦੂਜਾ ਸੱਸਾ ਸਚਾਈ, ਤੀਜਾ ਸੱਸਾ ਹੈ ਸਿਹਤ, ਚੌਥਾ ਸੱਸਾ ਸਿੱਖਿਆ, ਪੰਜਵਾਂ ਸੱਸਾ ਸਮਾਜ। ਤਾਂ ਕਿ ਸਮਾਜ ਦੇ ਵਿੱਚ ਜੇ ਨਿਆਣੇ ਸਿਹਤਮੰਦ ਹੋਣਗੇ, ਵਧੀਆ ਸਫਾਈ ਸਚਾਈ ਦੇ ਵਿੱਚ ਚੱਲਣਗੇ। ਸਫਾਈ ਜੋ ਪਿੰਡ ਦੀ ਇਸ ਵੇਲੇ ਹੈ, ਸਿਆਣੇ ਕਹਿੰਦੇ ਘਰ ਦੇ ਭਾਗ ਡੇਹੜੀ ਤੋਂ ਪਤਾ ਲੱਗ ਜਾਂਦੇ ਨੇ। ਪਰ ਜੋ ਸਾਡੇ ਪਿੰਡ ਦੇ ਹਾਲਾਤ ਹੈ, ਜੇ ਪਿੰਡ ਦੇ ਅੰਦਰ ਵੜੀਦਾ ਆ, ਸਾਰੇ ਪਾਸੇ ਇੰਨਾ ਕੁ ਗੰਦ ਆ, ਜਾਂ ਦੇਖ ਕੇ ਲੋਕੀ ਮਤਲਬ ਕਿ ਆਮ ਅਸੀਂ ਜਿੱਥੇ ਰਹਿੰਦੇ ਹਾਂ, ਅਸੀਂ ਬਹੁਤ ਪਰੇਸ਼ਾਨ ਆ। ਜਿੱਥੇ ਪਿੰਡ ਦੇ ਵਿੱਚ ਐਂਟਰੀ ਆ, ਉੱਥੋਂ ਬਹੁਤ ਬੁਰਾ ਹਾਲ ਆ। ਸਾਰਿਆਂ ਨੇ ਇਹ ਕਿਹਾ ਕਿ ਪਹਿਲਾ ਕੰਮ, ਕਿਉਂਕਿ 17 ਤਰੀਕ ਨੂੰ ਭਗਵਾਨ ਵਾਲਮੀਕ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਆ, ਸੋ ਜੇ ਪਰਮਾਤਮਾ ਨੇ ਚਾਹਿਆ, ਸਾਰਿਆਂ ਹੀ ਵੋਟਰਾਂ ਨੇ ਆਪਾਂ ਨੂੰ ਇੱਜ਼ਤ ਬਖਸ਼ੀ ਤੇ 16 ਤਰੀਕ 7 ਵਜੇ ਤੋਂ ਸਫਾਈ ਦਾ ਕੰਮ ਬਿਨਾਂ ਕਿਸੇ ਵਿਘਨ ਤੇ ਆਰੰਭ ਕਰਕੇ ਭਗਵਾਨ ਵਾਲਮੀਕ ਜੋ ਸਿੱਖਿਆ ਹੈ, ਕਿਉਂਕਿ ਭਗਵਾਨ ਵਾਲਮੀਕ ਜੋ ਸੀ ਉਹ ਬਹੁਤ ਵੱਡਾ ਹੀ ਵਿਦਵਾਨ ਸਨ ਅੱਜ ਤੋਂ 10 ਸਾਲ ਪਹਿਲਾਂ, ਤੇ ਬਹੁਤ ਹੀ ਵੱਡੇ ਬਲਵਾਨ ਸਨ, ਜੀ ਤ੍ਰੇਤੇ ਯੁੱਗ ਦੇ ਅਵਤਾਰ ਰਾਮ ਦੇ ਨਾਲ ਲਵ ਕੁਸ਼ ਨੂੰ ਲੜਾ ਦਿੱਤਾ। ਇਸ ਕਰਕੇ ਮੈਂ ਸਾਰੇ ਵੋਟਰਾਂ ਨੂੰ ਕਹਿੰਦਾ, ਆਪਣੇ ਵੋਟਰਾਂ ਦੇ ਵਾਸਤੇ ਜਾਗਰਿਤ ਹੋਵੋ। ਤੁਹਾਡੀ ਵੋਟ ਆਪਣੇ ਹਿੰਦੁਸਤਾਨ ਰਾਸ਼ਟਰਪਤੀ ਦੀ ਵੋਟ ਦੇ ਬਰਾਬਰ ਹੈ, ਤੁਹਾਡੀ ਵੋਟ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਦੀ ਵੋਟ ਦੇ ਬਰਾਬਰ ਹੈ, ਤੁਹਾਡੀ ਵੋਟ ਮੁੱਖ ਮੰਤਰੀ ਵੋਟ ਦੇ ਬਰਾਬਰ, ਉਨਾ ਹੀ ਮੁੱਲ ਆ। ਇੱਕ ਵੋਟ ਦਾ ਅਧਿਕਾਰ ਹੀ ਸਾਨੂੰ ਮਿਲਿਆ ਆ। ਇਹ ਇਸ ਤਰ੍ਹਾਂ ਜੂਸ ਵਰਤੋਂ ਕਰੋ ਤਾਂ ਕਿ ਅਸੀਂ ਮਤਲਬ ਵਧੀਆ sarpanch ਚੁਣ ਕੇ ਆਉਣ ਵਾਲੇ ਜੋ ਵਿਕਾਸ ਹੈ, ਜੋ ਸਰਕਾਰੀ ਗ੍ਰਾਂਟਾਂ ਆਉਂਦੀਆਂ, ਉਹਨੂੰ ਸਹੀ ਤਰੀਕੇ ਨਾਲ ਲੱਗ ਸਕਣ। ਜੋ ਲੋਕਾਂ ਦੇ ਘਰਾਂ ਦੇ ਪੈਸੇ ਬਾਲਿਆਂ ਵਾਲੇ, ਉਹ ਰੰਜਿਸ਼ ਤੋਂ ਬਿਨਾਂ ਜੋ ਜ਼ਰੂਰਤਮੰਦ ਹੈ ਪਹਿਲਾਂ ਉਹਨੂੰ ਦਵਾਵਾਂਗੇ। ਸਿੱਖਿਆ ਪੱਧਰ ਉੱਚਾ ਕਰਾਂਗੇ, ਸਰਕਾਰ ਦੇ ਅੱਗੇ ਆਪਣੇ ਮਤਾ ਪਾ ਕੇ ਰੱਖਾਂਗੇ ਕਿ ਸਾਡੇ ਪਿੰਡ ਜਮਸ਼ੇਰ ਲੜਕੀਆਂ ਦਾ ਕਾਲਜ ਬਣਨਾ ਚਾਹੀਦਾ ਹੈ, ਜੋ ਕਿ ਮਤਲਬ jalandhar ਕੈਂਟ ਤੋਂ ਲੈ ਕੇ ਮਹਿਤਪੁਰ ਤੱਕ ਕੋਈ ਲੜਕੀਆਂ ਦਾ ਕਾਲਜ ਨਹੀਂ। ਬੱਚਿਆਂ ਦੇ ਖੇਡਣ ਲਈ ਵਧੀਆ ਗਰਾਊਂਡਾਂ ਜੋ ਸਰਕਾਰ ਦੀ ਆ, ਵਧੀਆ ਲਾਇਬ੍ਰੇਰੀ ਜੋ ਸਰਕਾਰ ਆਮ ਆਪਣੇ ਮਾਲਵੇ ਵਿੱਚ ਭਗਵੰਤ ਮਾਨ ਜਾਂ ਟੈਲੀਵਿਜ਼ਨ ਦੱਸਦਾ ਆ, ਉਹ ਮਨ ਦੁਖਦਾ ਦੁਆਬੇ ਵਿੱਚ ਇੱਦਾਂ ਦੀ ਕੋਈ ਲਾਇਬ੍ਰੇਰੀ ਨਹੀਂ ਜਿੱਥੇ PhD ਬੱਚੇ ਕਰ ਸਕਣ, UPS ਕਰ ਸਕਣ, IPS ਕਰ ਸਕਣ, IAS ਦੀਆਂ ਕਿਤਾਬਾਂ ਰੱਖਾਂਗੇ ਲਿਆ ਕੇ ਬਹੁਤ ਵੱਡੇ ਪੱਧਰ 'ਤੇ। ਕਿਉਂਕਿ ਮੈਨੂੰ ਇਸ ਗੱਲ ਦਾ ਮਾਣ ਆ ਕਿ ਦਾਸ 3-4 ਸਾਲ ਸਕੂਲ ਮੈਨੇਜਮੈਂਟ ਕਮੇਟੀ ਦਾ ਚੇਅਰਮੈਨ ਰਿਹਾ। ਉੱਥੇ ਘੱਟ ਤੋਂ ਘੱਟ 45-50 ਲੱਖ ਰੁਪਏ ਦਾਸ ਨੇ ਆਪਣੇ ਹੱਥੀਂ NRI ਵੀਰਾਂ ਕੋਲ ਲਿਆ ਕੇ ਲਾਏ, ਇਸ ਵੇਲੇ ਸਕੂਲ ਦੇਖਣ ਯੋਗ ਬਣਿਆ ਹੋਇਆ ਹੈ। ਮੈਨੂੰ ਇੰਨਾ ਪਤਾ, ਇੰਨਾ ਮਾਣ ਹੈ ਆਪਣੇ NRI ਭਰਾਵਾਂ 'ਤੇ ਕਿ ਉਹਨਾਂ ਨੂੰ ਬੰਦਾ ਨਹੀਂ ਕੋਈ ਮੂਹਰੇ ਵਧੀਆ ਮਿਲ ਰਿਹਾ, ਉਹ ਪੈਸਾ ਦੇਣ ਨੂੰ ਤਿਆਰ ਆ। ਇਸ ਕਰਕੇ ਉਹਨਾਂ ਦੇ ਸਹਿਯੋਗ ਦੇ ਨਾਲ ਬਹੁਤ ਵੱਡੀ ਲਾਇਬ੍ਰੇਰੀ ਬਣਾਵਾਂਗੇ ਜਿੱਥੇ ਇਹ ਕਿਤਾਬਾਂ ਹੋਣਗੀਆਂ। ਅਤੇ ਇਸ ਲਈ ਜ਼ਮੀਨ ਹੈ ਪੰਚਾਇਤ ਦੀ, ਸਭ ਕੁਛ ਹੈ, ਪਰ ਜ਼ਮੀਨ ਵੀ ਹੈ। ਇੱਕ ਬੰਦਾ ਕਹਿੰਦਾ ਕਿ ਜ਼ਮੀਨ ਛੁਡਾ ਲਈ ਬਿੱਟੂ ਨੇ, ਪਰ ਬਿੱਟੂ ਮੈਂ ਜ਼ਮੀਨ ਹੈ ਮੈਂ ਛੁਡਾ ਲਈ, ਬਹੁਤ ਵਧੀਆ ਕੰਮ ਕੀਤਾ, ਪਰ ਜ਼ਮੀਨ ਦਾ ਠੇਕਾ ਵੀ ਆਇਆ, ਦੁਕਾਨਾਂ ਦਾ ਠੇਕਾ ਆਉਂਦਾ, ਥਾਣੇ ਦਾ ਠੇਕਾ ਆਉਂਦਾ, ਅਤੇ ਉਸ ਤੋਂ ਬਾਅਦ ਜੋ ਸਾਡੇ ਐਕਸਚੇਂਜ ਬਣੀ ਟੈਲੀਫੋਨ ਉਹਦਾ ਠੇਕਾ ਆਉਂਦਾ, ਉਹ ਗਿਆ ਕਿੱਥੇ? ਸਫਾਈ ਦਾ ਇੰਨਾ ਬੁਰਾ ਹਾਲ ਆ। ਮੈਂ Monty Mann ਨੂੰ ਇਹ ਗੱਲ ਕਹੂੰਗਾ ਕਿ ਪਿੰਡ ਦੀ ਇਹ ਗੱਲਾਂ ਜ਼ਰੂਰ ਦਿਖਾਓ ਕਿ ਪਿੰਡ ਦੇ ਵਿੱਚ ਚੁਫੇਰਿਓਂ ਜਿੱਧਰ ਵੀ ਆਓ, ਭਾਵੇਂ jalandharੋਂ ਆਵੋ, ਭਾਵੇਂ ਸੰਸਾਰਪੁਰ ਰੋਡ ਆਵੋ, ਭਾਵੇਂ ਖੁਸਰੋਪੁਰ ਰੋਡ ਆਵੋ, ਚਾਚੋਵਾਲ ਆਵੋ, ਦੁਆਲੀ, ਜੰਡਿਆਲੀ, ਸਮਾਂ, ਜਿੱਧਰ ਮਰਜ਼ੀ ਆਵੋ, ਨਰਕ ਪਿਆ ਆ। ਇੱਕ ਇੰਨੀ ਕਹਿੰਦੇ ਗ੍ਰਾਂਟ ਆਈ ਆ ਜਿੰਨਾ ਝੂਠ ਬੋਲ ਲਓ। ਅਸੀਂ ਕਹਿੰਦੇ ਅੱਧੀ ਵੀ ਲੱਗ ਜਾਂਦੀ ਨਾ ਤੇ ਜਮਸ਼ੇਰ ਦਾ ਨਾਂ, ਨਗਰ ਦਾ ਨਾਂ ਆਉਣ ਵਾਲੇ ਵਰਲਡ ਦੇ ਵਿੱਚ ਜਿਸ ਦੇ ਭਰਾ ਸਾਡੇ ਮਾਣ ਨਾਲ ਕਹਿੰਦੇ ਕਿ ਸਾਡਾ ਪਿੰਡ ਦੇਖੋ। ਮੇਰਾ ਇਹ ਵਿਚਾਰ ਦੇਖੀ ਦਾ ਟੈਲੀਵਿਜ਼ਨ ਵਿੱਚ ਛੋਟੇ ਛੋਟੇ ਪਿੰਡ ਬਾਹਰ ਇੰਨੀਆਂ ਇੰਨੀਆਂ ਤਰੱਕੀਆਂ ਕਰ ਗਏ ਆ। ਸੈਂਟਰ ਗੌਰਮੈਂਟ ਕੋਲ ਇੰਨੀ ਪੈਸਾ ਲੈ ਸਕਦੇ ਹਾਂ ਆਪਾਂ, ਉਹ ਪੜ੍ਹਾਈ ਤੋਂ ਬਿਨਾਂ, ਗਿਆਨ ਤੋਂ ਬਿਨਾਂ ਨਹੀਂ ਰਿਹਾ। ਦਾਸ ਨੂੰ ਇਹ ਸੇਵਾ ਮੌਕਾ ਮਿਲਿਆ, ਦਾਸ ਸੈਂਟਰ ਗੌਰਮੈਂਟ ਵੱਧ ਤੋਂ ਵੱਧ ਪੈਸਾ ਲਿਆ ਕੇ ਜੋ ਸਕੀਮਾਂ ਚੱਲਦੀਆਂ, ਪਾਰਕ ਬਣਾਉਣੇ, ਲਾਈਟਾਂ ਲਵਾਉਣੀਆਂ, ਪਿੰਡ ਦੇ ਵਿੱਚ ਕੈਮਰੇ ਲਵਾਉਣੇ ਨਿਗਰਾਨੀ ਲਈ, ਹੋਰ ਜੋ ਸਹੂਲਤਾਂ ਗਰੀਬਾਂ ਨੂੰ ਵੱਧ ਤੋਂ ਵੱਧ ਸਹੂਲਤਾਂ, ਗਰੀਬਾਂ ਦਾ ਪੱਧਰ ਉੱਚਾ ਚੱਕਣ ਲਈ। ਹੁਣ ਨੌਕਰੀਆਂ ਕਿੱਦਾਂ ਅਪਲਾਈ ਹੁੰਦੀਆਂ, ਕਿੱਦਾਂ ਨੌਕਰੀਆਂ, ਹੁਣ ਵੀ ਦੱਸਦੇ ਸਾਰੇ ਹੀ ਆਏ ਮੇਰੇ ਕੋਲ ਵਾਰਡਾਂ ਦੇ ਬੰਦੇ, ਉਹਨਾਂ ਨੂੰ ਕਿਹਾ 20 ਤਰੀਕ ਤੋਂ ਬਾਅਦ ਆਪਣੇ ਬੱਚੇ ਜਿਹੜੇ BA ਪੜ੍ਹੇ ਹੋ ਆਪਣੇ ਰਿਜ਼ਿਊਮ ਭੇਜਣ, ਮੈਂ ਉਹਨਾਂ ਨੂੰ ਨੌਕਰੀਆਂ ਵੱਧ ਤੋਂ ਵੱਧ ਲਵਾ ਕੇ ਦੇਵਾਂਗਾ। ਮੇਰੀ ਇਸ ਮਾਮਲੇ 'ਚ ਅਸ਼ੋਕ ਭੱਟੀ ਨਾਲ ਵੀ ਕਈ ਵਾਰ ਗੱਲ ਹੋਈ, ਅੱਗੇ ਵੀ ਦੋ ਤਿੰਨ ਨੌਕਰੀ ਨਿਕਲੇ ਸੀ, ਮੈਂ ਲਵਾਈਆਂ। ਤੇ ਮਾਨਾਂ ਦੇ ਪਾਸੇ ਇੱਕ ਮੁੰਡੇ ਨੇ ਨੌਕਰੀ ਉਹ ਰਿਜ਼ਿਊਮ ਭੇਜ ਕੇ ਲਵਾਈ, ਉਹ ਨਾਂਹ ਕਰਤੀ 35,000 ਨੌਕਰੀ ਦੀ। ਪਰ ਉਹ ਕਹਿੰਦਾ ਮੈਂ ਪਠਾਨਕੋਟ ਨਹੀਂ ਜਾ ਸਕਦਾ। ਮੈਂ ਕਿਹਾ ਤੂੰ ਕਾਕਾ ਗਲਤੀ ਬਹੁਤ ਵੱਡੀ ਕੀਤੀ, ਪਠਾਨਕੋਟੋਂ ਤੇ ਬਦਲੀ ਕਰਾਉਣ ਦੇ ਕੋਈ ਏਡੀ ਚੱਕਰ ਨਾ ਸੀ। ਇਸ ਕਰਕੇ ਆਪਣੇ ਕੋਲ ਸਾਰੇ ਹੀ ਦਫ਼ਤਰਾਂ ਦੇ ਕਿੱਦਾਂ ਨੌਕਰੀਆਂ ਬੱਚਿਆਂ ਨੂੰ ਮਿਲ ਰਹੀਆਂ, ਰਿਜ਼ਿਊਮ ਭੇਜ ਕੇ ਬਸ ਕਰ ਕਰਵਾ ਕੇ ਜਿਹੜਾ ਲਾਇਕ ਬੱਚੇ ਆ ਉਹ ਨੌਕਰੀਆਂ ਮਿਲ ਰਹੀਆਂ, ਨੌਕਰੀਆਂ ਵੀ ਦਵਾਵਾਂਗੇ। ਗਰੀਬਾਂ ਦਾ ਪੱਧਰ ਉੱਤੇ ਚੱਕਾਂਗੇ, ਇਹ ਰੰਜਿਸ਼ ਨਹੀਂ ਹੋਊਗਾ। ਅੱਜ ਵੀ ਮੇਰੇ ਪਾਸ ਬਹੁਤ ਲੇਡੀਜ਼ ਆਈਆਂ ਜਿਹੜੀਆਂ ਕਹਿੰਦੀਆਂ ਕਿ ਸਾਡੇ ਬਾਲਿਆਂ ਵਾਲੇ ਘਰ ਡਿੱਗਣ ਵਾਲੇ ਸੀ, ਸਾਨੂੰ ਗ੍ਰਾਂਟ ਨਹੀਂ ਮਿਲੀ, ਜਿਹਨਾਂ ਬਾਲਿਆਂ ਵਾਲੇ ਘਰ ਜਿਹਨਾਂ ਲੈਂਟਰ ਸੀ ਉਹਨਾਂ ਲੈਂਟਰ ਪਵਾ ਦਿੱਤੇ ਗਏ। ਇਹ ਜੋ ਵਿਤਕਰਾ ਹੈ ਜੋ ਇਸ ਸਮਾਜ ਦੇ ਵਿੱਚ, ਮੈਂ ਵਾਲਮੀਕ ਭਾਈਚਾਰੇ ਨੂੰ ਹੱਥ ਜੋੜ ਕੇ ਇੱਥੇ ਮੇਰੇ ਕੋਲ ਆਏ ਬੇਨਤੀ ਕੀਤੀ ਸੀ ਕਿ ਜਾਗੋ, ਜਾਗਣ ਦੀ ਲੋੜ ਹੈ, ਪੜ੍ਹਾਈ ਕਰੋ, ਸਿੱਖਿਆ ਲਓ ਬਹੁਤ ਉੱਚੀ ਤੋਂ ਉੱਚੀ, ਤਾਂ ਕਿ ਤੁਹਾਡਾ ਜੀਵਨ ਪੱਧਰ ਉੱਚਾ ਚੱਕ ਸਕੋ। ਕਿਸੇ ਆਪਾਂ ਹੱਥਾਂ ਵੱਲ ਨੂੰ ਦੇਖੀਏ, ਜੋ ਸਰਕਾਰ ਸਾਨੂੰ ਦਾਣੇ ਦੇ ਕੇ ਜਾਂ ਸਾਨੂੰ ਬਿਜਲੀ ਫ੍ਰੀ ਦੇ ਕੇ, ਉਹਦਾ ਕੋਈ ਮਕਸਦ ਨਹੀਂ। ਜੇ 2-3 ਹਜ਼ਾਰ ਰੁਪਏ ਦੇ ਕੇ ਉਲਟਾ ਸਾਨੂੰ ਉਹਦੇ ਅਗੇਂਸਟ ਸਾਨੂੰ 18-20 ਹਜ਼ਾਰ ਨੌਕਰੀ ਦੇਵੇ, ਸਾਨੂੰ ਇਹ ਚੀਜ਼ਾਂ ਦੀ ਫਿਰ ਕੋਈ ਜ਼ਰੂਰਤ ਨਹੀਂ ਪੈ ਸਕਦੀ। ਮੇਰੇ ਇਹ ਵਿਜ਼ਨ ਲੈ ਕੇ ਮੈਂ ਚੱਲਿਆ।
ਹਾਂਜੀ, ਨੌਕਰੀ ਤਾਂ ਹਰੇਕ ਪਿੰਡ ਵਿੱਚ ਤਾਂ ਹਰੇਕ ਘਰ ਵਿੱਚ ਚਾਹੀਦੀ ਹੈ, ਕਿਉਂਕਿ ਜਿਹੜਾ ਬੰਦਾ ਮਿਹਨਤ ਕਰਕੇ ਆਪ ਕਮਾਉਣ ਜੋਗਾ, ਉਹਨੂੰ ਦੂਜੇ ਦੇ ਹੱਥਾਂ ਵੱਲ ਦੇਖਣ ਦੀ ਲੋੜ ਨਹੀਂ ਪੈਂਦੀ ਹੈਗੀ। ਸੋ ਦੋਸਤੋ, ਇਹਨਾਂ ਨੇ ਆਪਣੇ ਵਿਚਾਰ ਰੱਖੇ ਆ ਤੁਹਾਡੇ ਅੱਗੇ, ਤੇ ਤੁਸੀਂ ਜਿਹੜੀ ਆਪਣੀ ਮੱਤ ਦਾ ਦਾਨ ਆ, ਆਪਣੀ ਅਕਲ ਦਾ ਦਾਨ ਜਿਹੜਾ ਉਦਣ ਨੂੰ ਬਟਨ ਨੱਪਣ ਲੱਗੇ ਕਰਨਾ। ਸੋ ਇਹਨਾਂ ਦੇ ਜਿਹੜੇ ਵਿਚਾਰ ਸੀ ਪੰਜਵੇਂ ਕੈਂਡੀਡੇਟ, ਇਹ ਅਗਲੇ ਛੇਵੇਂ ਕੈਂਡੀਡੇਟ ਰਹਿ ਗਏ ਆ, ਉਹਨਾਂ ਦੀ ਵੀ ਇੰਟਰਵਿਊ ਲੈ ਕੇ ਆਵਾਂਗੇ। ਇੱਕ ਸੱਤਵਾਂ ਕੈਂਡੀਡੇਟ ਆ ਤੇ ਉਹ ਕਿਸੇ ਨੂੰ ਨਹੀਂ ਪਤਾ ਹੈਗਾ ਕੌਣ ਆ। ਉਹਨਾਂ ਨੂੰ ਜਾਣਦੇ ਸਾਰੇ ਆ, ਪਰ ਉਹ ਅਜੇ ਛੁਪੇ ਰੁਸਤਮ ਆ। ਮੈਂ ਸਭ ਤੋਂ ਲਾਸਟ ਵਿੱਚ ਉਹਨਾਂ ਦੀ ਵੀਡੀਓ ਪਾਉਣੀ ਆ ਤੇ ਉਹ ਫਿਰ ਤੁਹਾਨੂੰ ਪਤਾ ਲੱਗ ਜੂਗਾ ਵੀ ਉਹ ਕੌਣ ਆ। ਤੇ ਅੰਕਲ, ਹਾਂਜੀ, ਨਿਸ਼ਾਨ ਬਾਰੇ ਕਹਿੰਦੇ ਜੀ।
ਸਾਡਾ ਨਿਸ਼ਾਨ ਜਿਹੜਾ ਹੈਗਾ ਆ, ਮੇਰਾ ਨਾਮ ਲਖਬੀਰ ਸਿੰਘ ਆ, ਨਿਸ਼ਾਨ ਮੇਰਾ ਟੈਲੀਵਿਜ਼ਨ ਹੈ। ਸਾਰਿਆਂ ਨੂੰ ਇਹੀ ਬੇਨਤੀ ਹੱਥ ਜੋੜ ਕੇ ਆਪਣੇ ਟੈਲੀਵਿਜ਼ਨ ਦੇ ਉੱਤੇ ਮੋਹਰਾਂ ਲਾ ਕੇ ਦਾਸ ਨੂੰ ਕਾਮਯਾਬ ਕਰੋ, ਤਾਂ ਕਿ ਪਿੰਡ ਦਾ ਵਿਕਾਸ, ਪਿੰਡ ਦੀ ਖੁਸ਼ਹਾਲੀ, ਪਿੰਡ ਨੂੰ ਵਰਲਡ ਦੇ ਨਕਸ਼ੇ ਲਿਆ ਕੇ, ਤਾਂ ਕਿ ਮੇਰੇ NRI ਭਰਾ ਮਾਣ ਕਰ ਸਕਣ, ਸਾਡੇ ਪਿੰਡ ਦਾ sarpanch ਫਲਾਨਾ ਸਿੰਘ ਹੈ ਤੇ ਸਾਡੇ ਮਤਲਬ ਕਹਿਣਾ ਜਾ ਕੇ ਪਿੰਡ ਦਾ ਹਾਲ ਦੇਖੋ ਕਿੰਨਾ ਵਧੀਆ ਹੈ। ਜੋ ਪਿੰਡਾਂ ਵਿੱਚ ਸਹੂਲਤਾਂ ਪਾਈਪਾਂ ਦੀਆਂ ਸਭ ਕੁਛ, ਇੱਦਾਂ ਦਾ ਪਿੰਡ ਬਣਾਉਣਾ ਚਾਹੁੰਦੇ ਹਾਂ ਕਿ ਨਕਸ਼ੇ ਉੱਤੇ ਇੱਡਾ ਵੱਡਾ ਪਿੰਡ ਆ, ਤਾਂ ਕਿ ਇਲਾਕੇ ਨੂੰ ਮਾਣ ਹੋਵੇ ਤੇ ਜਮਸ਼ੇਰ ਜਾ ਕੇ ਦੇਖੋ, ਦੇਖਣ ਯੋਗ ਹੈ।
ਹਾਂਜੀ ਜੀ, ਇਹ ਸਨ ਸਰਦਾਰ ਲਖਵੀਰ ਸਿੰਘ ਜੀ, ਇਹਨਾਂ ਨੇ ਆਪਣੇ ਵਿਚਾਰ ਤੁਹਾਡੇ ਅੱਗੇ ਰੱਖੇ ਆ। ਤੇ ਮੈਂ ਸਾਰੇ ਪੰਜਾਬੀਆਂ ਨੂੰ ਇਹ ਅਪੀਲ ਕਰਦਾ, ਵਧੀਆ ਸੂਝਵਾਨ ਪੜ੍ਹੇ ਲਿਖੇ ਨੌਲੇਜ ਰੱਖਣ ਵਾਲੇ ਜਿਹੜੇ ਕੈਂਡੀਡੇਟ ਉਹਨਾਂ ਨੂੰ ਅੱਗੇ ਲੈ ਕੇ ਆਓ, ਤਾਂ ਕਿ ਆਪਣੇ ਪਿੰਡਾਂ ਦਾ ਜਿਹੜਾ ਵਿਕਾਸ ਹੋ ਸਕੇ ਤੇ ਆਪਾਂ ਪੰਜਾਬ ਨੂੰ ਆਪਣੇ ਨੂੰ ਤਰੱਕੀ ਦੀਆਂ ਲੀਹਾਂ ਉੱਤੇ ਪਾ ਸਕੀਏ। ਸੋ ਇੰਨੀਆਂ ਬੇਨਤੀਆਂ ਕਰਦੇ ਹੋਏ ਮੈਂ ਤੁਹਾਡੇ ਤੋਂ ਆਗਿਆ ਮੰਗਦਾ। ਮੈਂ ਤੁਹਾਡਾ ਆਪਣਾ Monty Mann, ਮੈਨੂੰ ਦਿਓ ਆਗਿਆ ਜੀ, ਧੰਨਵਾਦ।